ਪਾ ਪਾ ਧ ਪ ਧ ਪ ਮ ਪ ਧ ਪ ਮ ਗ ਗ ਮ ਗ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਵੀਡੀਓ ਦੇ ਵਿੱਚ। ਉਮੀਦ ਹੈ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਸਿਰਫ ਦੋ ਸਵਰਾਂ ਦੇ ਉੱਤੇ, ਹਾਰਮੋਨੀਅਮ ਦੇ ਸਿਰਫ ਦੋ ਸਵਰਾਂ ਦੇ ਉੱਤੇ Waheguru Simran ਸੰਗਤ ਦੇ ਵਿੱਚ ਬੈਠ ਕੇ ਕਿਵੇਂ ਕੀਤਾ ਜਾ ਸਕਦਾ ਹੈ ਜਾਂ ਕਿਵੇਂ ਕਰੀਏ, ਕਿਉਂਕਿ ਬਹੁਤ ਸਾਰੇ ਭੈਣਾਂ ਅਤੇ ਵੀਰ ਐਸੇ ਹਨ ਜਿਨ੍ਹਾਂ ਨੂੰ ਸਵਰਾਂ ਦੇ ਬਾਰੇ ਬਹੁਤਾ ਨਹੀਂ ਵੀ ਪਤਾ, ਹਾਰਮੋਨੀਅਮ ਦੇ ਬਾਰੇ ਇੰਜ ਕਹਿ ਲਈਏ ਵੀ ਉਹ ਬਹੁਤਾ ਕੁਝ ਨਹੀਂ ਜਾਣਦੇ, ਥੋੜ੍ਹੀਆਂ ਬਹੁਤ ਉਂਗਲਾਂ ਉਹ ਚਲਾ ਲੈਂਦੇ ਨੇ, ਪਰ ਚੰਗੀ ਤਰ੍ਹਾਂ ਨਹੀਂ ਉਹਨਾਂ ਨੂੰ ਪਤਾ ਵੀ ਕਿਵੇਂ ਕੋਈ ਸ਼ਬਦ ਗਾਉਣਾ ਹੈ, Waheguru Simran ਕਿਵੇਂ ਹਾਰਮੋਨੀਅਮ ਦੇ ਉੱਤੇ ਸੰਗਤ ਵਿੱਚ ਬੈਠ ਕੇ ਕਰਨਾ, ਉਹ ਝਿਜਕ ਜਾਂਦੇ ਹਨ। ਪਰ ਫਿਰ ਵੀ ਮਨ ਕਰਦਾ ਵੀ ਜਿਵੇਂ ਹੋਰ ਗੁਰੂ ਕੇ ਕੀਰਤਨੀਏ ਪ੍ਰੋਫੈਸ਼ਨਲ ਜਿਹੜੇ ਰਾਗੀ ਸਾਹਿਬਾਨ ਹਨ ਉਹ ਸਿਮਰਨ ਕਰਦੇ ਹਨ, ਉਸ ਤਰ੍ਹਾਂ ਅਸੀਂ ਵੀ ਕਰੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਨੁਕਤਾ ਵੇਖਾਂਗੇ, ਕਿਉਂਕਿ ਕੋਸ਼ਿਸ਼ ਤਾਂ ਇਹੀ ਕਰਨੀ ਹੈ ਵੀ ਵੱਧ ਤੋਂ ਵੱਧ ਸਿੱਖਣਾ, ਜਿੰਨਾ ਸਿੱਖ ਸਕੀਏ ਓਨਾ ਹੀ ਸਿੱਖਣਾ। ਪਰ ਫਿਰ ਵੀ ਜੇ ਅਜੇ ਬਹੁਤਾ ਨਹੀਂ ਵੀ ਆਉਂਦਾ, ਪਰ ਮਨ ਕਰਦਾ ਵੀ ਸਾਜ਼ਾਂ ਦੇ ਉੱਤੇ ਅਸੀਂ ਸਿਮਰਨ ਕਰੀਏ, ਫਿਰ ਅੱਜ ਦੀ ਵੀਡੀਓ ਆਪ ਜੀ ਨੇ ਬੜੀ ਧਿਆਨ ਨਾਲ ਵੇਖਣੀ। ਵੈਸੇ ਸਾਰਿਆਂ ਵਾਸਤੇ ਲਾਹੇਵੰਦ ਹੈ, ਆਪਾਂ ਵੱਖ-ਵੱਖ ਤਰੀਕੇ ਇਹਦੇ ਵਿੱਚ ਵੇਖਾਂਗੇ, ਪਰ ਸਭ ਤੋਂ ਸੌਖਾ ਤਰੀਕਾ ਜਿਹੜਾ ਹੈ ਸਿਰਫ ਦੋ ਸਵਰਾਂ ਦੇ ਉੱਤੇ Waheguru Simran ਕਰਨ ਦਾ, ਉਹ ਆਪਾਂ ਸਭ ਤੋਂ ਪਹਿਲਾਂ ਦੇਖਾਂਗੇ, ਤਾਂ ਜੋ ਜਿਹੜੇ ਬਿਲਕੁਲ ਨਵਾਂ ਸਿੱਖਣਾ ਸ਼ੁਰੂ ਕੀਤਾ ਉਹ ਵੀ ਆਪਣੇ ਮਨ ਦੀ ਇਹ ਭਾਵਨਾ ਜਿਹੜੀ ਹੈ ਸੰਗਤ ਵਿੱਚ ਬੈਠ ਕੇ ਹਾਰਮੋਨੀਅਮ ਤੇ ਸਿਮਰਨ ਕਰਨ ਦੀ, ਉਹਨਾਂ ਦੀ ਪੂਰੀ ਹੋਵੇ ਜੀ। ਸੋ ਇਹ ਉਹ ਸਾਰੇ ਵੀਰਾਂ ਭੈਣਾਂ ਵਾਸਤੇ ਵੀਡੀਓ ਬਹੁਤ ਖਾਸ ਹੈ ਜਿਹੜੇ ਇਸ ਲੈਵਲ ਤੇ ਅਜੇ ਹਨ। ਸੋ ਸਾਰੇ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਵੇਖਣਾ ਜੀ। ਆਓ ਆਪਾਂ ਸ਼ੁਰੂ ਕਰਦੇ ਹਾਂ। ਚਾਰ ਮਾਤਰਾ ਨੇ ਇਹ, ਆਪਾਂ ਇਹਨਾਂ ਦੇ ਉੱਤੇ ਹੀ Waheguru Simran ਕਰਨਾ ਹੈ ਤੇ ਬਾਅਦ ਵਿੱਚ ਬਿਨਾਂ ਤਾਲ ਤੋਂ ਵੀ ਆਪਾਂ ਇਹਨੂੰ ਦੇਖਾਂਗੇ ਵੀ ਕਿਵੇਂ ਆਪਾਂ ਕਰਨਾ ਹੈ। ਕੱਲੇ ਕੱਲੇ ਸਵਰ ਨੂੰ ਇੱਕ ਇੱਕ ਉਂਗਲ ਨਾਲ ਸਮਝਾਂਗੇ ਆਪਾਂ। ਇਹ ਜੇ ਸੀ ਸ਼ਾਰਪ ਤੋਂ ਆਪਾਂ ਗਿਣੀਏ ਤੇ ਇਹ ਗਾ ਕੋਮਲ ਬਣਦਾ ਜੀ, ਠੀਕ ਹੈ।
Waheguru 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 Waheguru. ਸੋ ਜਿੰਨਾ ਚਿਰ ਆਪ ਜੀ ਚਾਹੋ ਇਹਨੂੰ, ਭਾਵੇਂ ਤੁਸੀਂ 5 ਮਿੰਟ, ਅੱਧਾ ਘੰਟਾ, ਭਾਵੇਂ 1 ਘੰਟਾ, ਇਹਨਾਂ ਹੀ ਸਵਰਾਂ ਦੇ ਉੱਤੇ ਤੁਸੀਂ ਬੜੇ ਆਰਾਮ ਨਾਲ ਸਿਮਰਨ ਕਰੀ ਜਾਓਗੇ, ਫਿਰ ਵੀ ਤੁਹਾਨੂੰ ਚੰਗਾ ਚੰਗਾ ਹੀ ਮਹਿਸੂਸ ਹੋਣਾ, ਸੁਣਨ ਵਾਲੇ ਨੂੰ ਵੀ ਆਨੰਦ ਆਉਣਾ ਜੇ ਦੋ ਸਵਰ ਹੀ ਤੁਸੀਂ ਵਰਤਦੇ ਹੋ। ਪਰ ਇਸ ਤੋਂ ਅੱਗੇ ਚੱਲ ਕੇ ਜਦੋਂ ਇਹ ਦੋ ਸਵਰਾਂ ਤੇ ਪੱਕ ਜਾਵੇ, ਉਸ ਤੋਂ ਬਾਅਦ ਫਿਰ ਆਪਾਂ ਦੋ ਸਵਰ ਇਹਦੇ ਹੋਰ ਵਧਾ ਦੇਣੇ, ਚਾਰ ਕਰ ਦੇਣੇ। ਉਹ ਕਿਵੇਂ, ਉਹ ਆਪਾਂ ਦੇਖੋ। ਵਾਹਿਗੁਰੂ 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 ਵਾਹਿਗੁਰੂ। ਇਹ ਦੋ ਤਾਂ ਆਪਾਂ ਵਰਤ ਹੀ ਰਹੇ ਸੀ, ਇਹ ਦੋ ਸਵਰ ਆਪਾਂ ਹੋਰ ਵਿੱਚ ਐਡ ਕਰ ਦਿੱਤੇ। ਵਾਹਿਗੁਰੂ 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 ਵਾਹਿਗੁਰੂ। ਜਦੋਂ ਇਹ ਚਾਰ ਸਵਰ ਵੀ ਆਪਾਂ ਨੂੰ ਪੱਕੇ ਹੋ ਗਏ, ਚਾਰਾਂ ਸਵਰਾਂ ਤੇ ਆਪਾਂ ਬੋਲ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਦੋ ਸਵਰ ਹੋਰ ਇਹਦੇ ਵਿੱਚ ਆਪਾਂ ਜੋੜ ਦੇਣੇ ਆ, ਐਡ ਕਰ ਦੇਣੇ ਆ, ਫਿਰ 6 ਸਵਰ ਬਣ ਜਾਣਗੇ। ਹੁਣ ਆਪਾਂ ਕੀ ਕਰਦੇ ਆ, ਤਿੰਨ ਵਾਰੀ ਆ ਇੱਥੇ ਬੋਲ ਕੇ ਫਿਰ ਹੇਠਾਂ ਆਉਂਦੇ ਆ ਵਾਹਿਗੁਰੂ, ਹਨਾ। ਤੇ ਇਹ ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ, ਵਾਹਿਗੁਰੂ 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 Waheguru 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 Waheguru. ਹੁਣ ਆਪਾਂ ਸਾਰਿਆਂ ਨੂੰ ਇੱਕੇ ਵਾਰੀ ਕਿੱਦਾਂ ਵਰਤਣਾ ਦੇਖਦੇ ਹਾਂ, ਕਿਵੇਂ ਕਰਨਾ ਹੈ। ਵਾਹਿਗੁਰੂ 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 ਵਾਹਿਗੁਰੂ। ਥੋੜਾ ਪ੍ਰੋਫੈਸ਼ਨਲੀ ਬਣਾ ਲਈਏ ਇਹਨੂੰ ਹੁਣ ਆਪਾਂ। ਪ੍ਰੋਫੈਸ਼ਨਲੀ ਦਾ ਮਤਲਬ ਜਿਵੇਂ ਗੁਰੂ ਕੇ ਕੀਰਤਨੀਏ ਬੜੇ ਸੋਹਣੇ ਤਰੀਕੇ ਦੇ ਨਾਲ ਸੰਗਤ ਵਿੱਚ ਕਰਦੇ ਆ ਨਾ ਸਿਮਰਨ, ਉਸ ਤਰੀਕੇ ਨਾਲ।
ਉਂਝ Waheguru Simran ਜਿਵੇਂ ਵੀ ਕਰੀਏ ਉਵੇਂ ਹੀ ਪ੍ਰਵਾਨ ਹੈ, ਸਿਰਫ ਅੰਦਰ ਦੀ ਭਾਵਨਾ ਸਾਡੀ ਕਿਵੇਂ ਦੀ ਹੈ ਇਹਦੇ ਉੱਤੇ ਡਿਪੈਂਡ ਕਰਦਾ ਹੈ। Waheguru Simran ਸਾਜ਼ਾਂ ਦਾ ਮੁਹਤਾਜ ਨਹੀਂ ਹੈ, ਪਰ ਫਿਰ ਵੀ ਕਿਉਂਕਿ ਗੁਰੂ ਸਾਹਿਬ ਨੇ, ਭਗਤ ਜਨਾਂ ਨੇ, ਜਿੰਨੇ ਬਾਣੀਕਾਰ ਨੇ ਰਾਗਾਂ ਨੂੰ, ਸੰਗੀਤ ਨੂੰ ਭਾਂਡੇ ਦੇ ਰੂਪ ਦੇ ਵਿੱਚ ਵਰਤ ਕੇ ਤੇ ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਨੂੰ ਉਹਦੇ ਵਿੱਚ ਪਾ ਕੇ ਫੇਰ ਸੰਸਾਰ ਨੂੰ ਪਰੋਸਿਆ। ਸੋ ਉਸੇ ਤਰ੍ਹਾਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਹਰ ਇੱਕ ਭੈਣ ਭਰਾ ਜਿਹੜਾ ਹੈ ਉਹ ਸੰਗਤ ਵਿੱਚ ਬੈਠ ਕੇ ਬੜੇ ਪਿਆਰ ਦੇ ਨਾਲ ਉਹ Waheguru Simran ਸਾਜ਼ਾਂ ਦੇ ਨਾਲ ਵੀ ਕਰ ਸਕਣ। ਸੋ ਦੇਖੋ ਥੋੜਾ ਜਿਹਾ ਵਾਹਿਗੁਰੂ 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 ਵਾਹਿਗੁਰੂ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ। 1 2 3 4, 1 2 3 4। ਵਾਹਿਗੁਰੂ ਵਾਹਿਗੁਰੂ। ਇਹ ਚਾਰ ਮਾਤਰਾ ਬਣਦੀਆਂ ਜੀ। ਗਾ ਗ ਮ ਗ ਗਾ ਗ ਮ ਗ ਗ ਗਾ ਗ ਮ ਗ ਗਾ ਗ ਮ ਗ ਗਾ ਗ ਮ ਗ ਗਾ ਗ ਮ ਗ ਗ ਗਾ ਗ ਮ ਗ ਸ ਗਾ ਗ ਮ ਗ ਗਾ ਗ ਮ ਗ ਗਾ ਗ ਮ ਗ ਗਾ ਗ ਮ ਗ ਸ ਨੀ ਗਾ ਗ ਮ ਗ ਪ ਪ ਧ ਪ ਪ ਗ ਗ ਮ ਗ ਗ ਪ ਪ ਧ ਪ ਪ ਗ ਗ ਮ ਗ ਗ ਪ ਪ ਧ ਪ ਪ ਗ ਗ ਮ ਗ ਗ ਪ ਪ ਧ ਪ ਧ ਪ ਮ ਪ ਧ ਪ ਮ ਗ ਗ ਮ ਗ ਪ ਪ ਧ ਪ ਧ ਪ ਮ ਪ ਧ ਪ ਮ ਗ ਗ ਮ ਗ ਪ ਪ ਧ ਪ ਧ ਪ ਮ ਪ ਧ ਪ ਮ ਗ ਗ ਮ ਗ। ਵਾਹਿਗੁਰੂ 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 Waheguru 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 Waheguru. ਸੋ ਇਸ ਤਰੀਕੇ ਨਾਲ ਬੜੇ ਆਸਾਨੀ ਨਾਲ ਆਪ ਜੀ ਸੰਗਤ ਵਿੱਚ ਬੈਠ ਕੇ ਹਾਰਮੋਨੀਅਮ ਤੇ Waheguru Simran ਕਰ ਸਕਦੇ ਹੋ। ਪਹਿਲਾਂ ਦੋ ਸਵਰਾਂ ਤੇ ਪਕਾ ਲੈਣਾ, ਉਸ ਤੋਂ ਬਾਅਦ ਦੋ ਹੋਰ ਜੋੜ ਲੈਣੇ ਆ, ਉਸ ਤੋਂ ਬਾਅਦ ਦੋ ਹੋਰ ਜੋੜ ਲੈਣੇ ਆ, ਉਸ ਤੋਂ ਬਾਅਦ ਫਿਰ ਦੋ ਹੋਰ ਜੋੜ ਕੇ ਇਹ 8 ਸਵਰਾਂ ਦਾ ਕੰਬੀਨੇਸ਼ਨ ਬਣ ਜਾਏਗਾ ਜੀ। ਉਮੀਦ ਹੈ ਕਿ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਣੀ ਹੈ। ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, Bell ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ, ਅਤੇ ਸਾਡੇ YouTube channel ਦਾ ਮੇਨ ਮੋਟਿਵ, ਆਓ ਗੁਰਬਾਣੀ ਕੀਰਤਨ ਨਾਲ ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ, ਇਹ ਮਕਸਦ ਪੂਰਾ ਕਰੀਏ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।